ਵਿਦੇਸ਼ਾਂ ਦੇ ਨੰਬਰਾਂ ਤੋਂ ਲਗਾਤਾਰ punjab ਵਿੱਚ ਲੋਕਾਂ ਨੂੰ call ਆ ਰਹੀਆਂ ਨੇ ਅਤੇ ਲੋਕਾਂ ਨੂੰ ਠੱਗੀ ਦਾ ਜਿਹੜਾ ਕਿ ਸ਼ਿਕਾਰ ਬਣਾਇਆ ਜਾ ਰਿਹਾ ਵਾ।
ਕਿਉਂ ਜੀ, ਕੀ ਗੱਲ, ਭੁੱਲ ਗਏ ਹੋ ਭਾਜੀ? ਆਵਾਜ਼ ਨਹੀਂ ਪਛਾਣ ਆਈ ਮੇਰੀ?
ਨਹੀਂ ਵੀਰੇ, ਆਵਾਜ਼ ਪਛਾਣ ਚ ਨਹੀਂ ਆਈ।
ਆਪਣਾ ਕੋਈ ਹੈਗਾ ਬਾਹਰ ਵਿਦੇਸ਼?
ਵਿਦੇਸ਼ 'ਚ ਹਾਂਜੀ, ਹੈਗੇ ਆਪਣੇ ਗੁਰਿੰਦਰ ਸਿੰਘ ਢਿੱਲੋਂ ਜੀ ਹੈਗੇ ਆ।
ਜਤਿੰਦਰ ਭਾਜੀ ਬੋਲ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ।
ਮਰਜ਼ੀ ਆ ਭਾਜੀ।
ਢਿੱਲੋਂ ਸਾਹਿਬ ਬੋਲਦੇ ਆ, ਢਿੱਲੋਂ ਸਾਹਿਬ?
ਤੇ ਹੁਣ ਮੈਂ ਤਾਂ, ਹਾਂਜੀ ਹਾਂਜੀ, ਪਛਾਣ ਲਿਆ ਹੁਣ।
ਮੈਨੂੰ ਫੋਨ ਆਇਆ ਕਿ ਤੁਸੀਂ ਮਤਲਬ ਕਿ ਜਾਣਦੇ ਹੋ ਮੈਨੂੰ ਜੀ? ਮੈਂ ਕਿਹਾ ਨਹੀਂ ਜੀ, ਮੈਨੂੰ ਕੋਈ ਤੁਹਾਡਾ ਬਾਹਰੋਂ ਕੋਈ ਰਿਸ਼ਤੇਦਾਰ ਹੋਵੇ? ਮੈਂ ਕਿਹਾ ਨਹੀਂ, ਕੋਈ ਨਹੀਂ। ਜਦੋਂ ਉਹ ਖਹਿੜੇ ਪੈ ਗਿਆ ਤੇ ਮੈਂ ਕਿਹਾ ਚਲੋ ਇਹਨੂੰ ਥੋੜ੍ਹਾ ਲੰਬਾ ਖਿੱਚੀਏ।
ਇਹ ਨਾ ਮੈਨੂੰ ਕੰਮ ਸੀ ਤੇਰੇ ਨਾਲ ਯਾਰ।
ਹਾਂਜੀ, ਹੁਕਮ ਕਰੋ।
ਕੰਮ ਯਾਰ ਏਦਾਂ ਸੀ ਮੈਨੂੰ ਕਿ ਮੈਂ ਨਾ ਆ ਰਿਹਾ ਸੀ ਛੁੱਟੀ ਤੇ।
ਅੱਛਾ।
ਤੇ ਮੈਂ ਥੋੜ੍ਹੇ ਜਿਹੇ ਨਾ ਪੈਸੇ ਸੇਵਿੰਗ ਕੀਤੇ ਸੀ।
ਅੱਛਾ, ਉਹਨੇ ਕਿਹਾ ਵੀ ਮੈਂ ਪੈਸੇ ਜਮ੍ਹਾਂ ਕੀਤੇ ਆ, ਕਰੀਬ 16 ਲੱਖ ਰੁਪਇਆ, ਉਹਦੇ ਵਿੱਚੋਂ ਮੈਂ ਤੁਹਾਨੂੰ ਭੇਜ ਰਿਹਾ ਆ, ਤੁਸੀਂ ਮੈਨੂੰ ਬੈਂਕ ਅਕਾਊਂਟ ਨੰਬਰ ਭੇਜੋ ਆਪਣਾ।
ਜਤਿੰਦਰ, ਇੱਥੇ ਨਾ ਦੋਸਤ ਆ ਆਪਣਾ ਇੱਕ ਮੁੰਡਾ ਪਟਿਆਲੇ ਦਾ ਆ।
ਅੱਛਾ।
ਪ੍ਰਦੀਪ ਸਿੰਘ ਨਾਂ ਉਹਦਾ। ਤੇ ਮੇਰੇ ਨਾਲ ਹੀ ਕੰਮ ਕਰਦਾ ਸੀ, ਕੋਈ ਥੋੜ੍ਹਾ ਜਿਹਾ ਲੈਣ ਦੇਣ ਹੈਗਾ ਉਹਦੇ ਨਾਲ ਆਪਣਾ ਨਾਲੇ।
ਅੱਛਾ।
ਤੇ ਉਹਦਾ ਮੈਨੂੰ ਫੋਨ ਆਇਆ ਵਾ, ਉਹਦੇ ਨਾ ਘਰੇ ਕੋਈ ਮਸਲਾ ਬਣਿਆ, ਮੁੰਡੇ ਦੀ ਮਾਤਾ ਬਿਮਾਰ ਆ।
ਅੱਛਾ।
ਦਿਲ ਦਾ ਮਸਲਾ ਆ, ਹਾਰਟ ਦਾ ਆਪਰੇਸ਼ਨ ਆ। ਤੇ ਕੋਈ ਥੋੜ੍ਹੇ ਜਿਹੇ ਪੈਸੇ ਆਪਾਂ ਉਹਨੂੰ ਦੇਣੇ ਆ। ਚਲੋ ਕਢਾ ਕੇ ਕੁਛ ਉਹਨੂੰ ਮੁੰਡੇ ਨੂੰ ਦੇ ਦੀਂ, ਆਪ ਹੀ ਆ ਕੇ ਲੈ ਜਾਊਗਾ ਤੇਰੇ ਕੋਲ।
ਠੀਕ ਹੈ, ਠੀਕ ਹੈ।
ਬਾਕੀ ਚਲੋ ਜਿਹੜੇ ਰਹਿ ਗਏ ਉਹ ਫਿਰ ਆਪਾਂ ਕਰ ਲਾਂਗੇ।
ਚਲੋ ਏਦਾਂ ਕਰ ਲੈਂਦੇ, ਠੀਕ ਆ। ਉਹਨੂੰ ਕਿੰਨੇ ਦੇਣੇ ਆ?
ਉਹਨੂੰ ਤਾਂ ਦੇਣਾ ਯਾਰ ਆਪਾਂ ਕੋਈ 5 ਲੱਖ ਰੁਪਏ ਦੇਣਾ।
ਇਹਨੂੰ ਨਾ ਆਪਣੀ ਸਟੇਟ ਬੈਂਕ ਆਫ ਇੰਡੀਆ ਦੀ ਮੈਂ ਆਪਣਾ ਅਕਾਊਂਟ ਨੰਬਰ ਤੇ IFSC code ਆ ਜਿਹੜਾ ਇਹ ਆ, ਇਹ ਵੇਖੋ, ਇਹ ਮੈਂ ਬਿਲਕੁਲ ਗਲਤ ਦੇ ਤਾ। ਮਗਲੇ ਤਿੰਨ ਜਿਹੜੇ ਅੱਖਰ ਉਹ ਕੱਟ ਤੇ, IFSC ਦੇ ਕੱਟ ਤੇ, ਅਕਾਊਂਟ ਨੰਬਰ ਦੇ ਵੀ ਕੱਟ ਦਿੱਤੇ ਜੀ।
ਹੈਲੋ।
ਹਾਂਜੀ, ਹਾਂਜੀ, ਢਿੱਲੋਂ ਸਾਹਿਬ।
ਹਾਂਜੀ, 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 ਜਤਿੰਦਰ, ਆ ਗਿਆ ਅਕਾਊਂਟ ਨੰਬਰ। SBI ਦਾ?
ਆਹੋ, SBI ਦਾ ਹੀ, ਹਾਂ।
ਚਲੋ ਠੀਕ ਆ, ਤੇ ਮੈਂ ਜਾਨਾ ਫਿਰ ਬੈਂਕ ਵੱਲ। ਆਹੋ, ਨਾਲੇ ਬਾਕੀ ਮੈਨੂੰ ਪੇਮੈਂਟ ਚੈੱਕ ਕਰਕੇ ਦੱਸੀਂ ਥੋੜ੍ਹਾ ਜਲਦੀ। ਮੈਂ ਬੈਂਕ ਦੇ ਬਾਹਰ ਹੀ ਆ ਫਿਰ।
ਆ ਮੈਂ ਕਰਦਾ, ਰਸੀਦਾਂ ਭੇਜਤੀਆਂ ਨਾ?
ਆਹੋ, ਰਸੀਦ ਭੇਜਤੀ ਤੈਨੂੰ ਮੈਂ, ਚੈੱਕ ਕਰ ਲੈ।
20 ਕੁ ਮਿੰਟਾਂ ਬਾਅਦ call ਆ ਗਈ। call ਆ ਗਈ, ਉਹਨੇ ਕੀ ਕੀਤਾ ਵੀ ਇਸੇ ਦਿਨ ਮੈਨੂੰ ਇੱਕ ਬੈਂਕ ਦੀ ਰਸੀਦ, ਆਹ ਦੇਖੋ ਰਸੀਦ ਆ ਗਈ ਹੈ ਮੇਰੇ ਨਾਂ ਤੇ, ਅਕਾਊਂਟ ਨੰਬਰ ਜਿਹੜਾ ਗਲਤ ਆ ਉਹ ਉਹਦੇ ਉੱਤੇ ਪ੍ਰਿੰਟ ਹੋਇਆ।
ਉਹ ਬੰਦੇ ਦਾ ਵੀ ਆ ਗਿਆ, ਪ੍ਰਦੀਪ ਦਾ ਨਾਂ ਸੀਗਾ ਜੀ, ਪਟਿਆਲੇ ਤੋਂ ਰਹਿੰਦਾ ਸੀ ਕੋਈ, ਹੈ ਨਾ। ਉਹਨੇ ਮੇਰੇ WhatsApp ਤੇ ਆਪਣੀ ਮਾਤਾ ਦੀਆਂ ਫੋਟੋਆਂ ਸ਼ੇਅਰ ਕਰਤੀਆਂ ਕਿ ਮੈਂ ਹਸਪੀਟਲ ਐਡਮਿਟ ਹੈਗੀ ਆ। ਮੈਨੂੰ ਉਹਦਾ ਜੀ ਪੈਸੇ, ਮੈਂ ਜੀ ਪੈਸੇ ਬੈਂਕ ਤਾਂ ਇੱਥੇ ਬੰਦ ਹੈਗੇ ਆ। ਤੇ ਮੈਂ ਸਾਰਾ ਉਹਨਾਂ ਦਾ ਡਾਟਾ ਇਕੱਠਾ ਕੀਤਾ। ਮੈਂ ਕਿਹਾ ਜੀ ਤੁਸੀਂ ਆਪ ਆ ਜਾਓ, ਅਮਾਊਂਟ ਬਹੁਤ ਵੱਡੀ ਆ, ਤੇ ਮੈਂ ਨਾਲੇ ਆ ਜਾਊਗਾ ਤੇ ਨਾਲੇ ਇਹ ਫੜ ਕੇ ਤੇ ਪੁਲਿਸ ਵਾਲਿਆਂ ਨੂੰ ਫੜਾਵਾਂਗੇ, ਇਹਨਾਂ ਦੀ ਥਾਣੇ ਰਿਪੋਰਟ ਕਰਾਂਗੇ ਵੀ ਆਹ ਇੱਦਾਂ ਠੱਗ ਹੈਗੇ ਆ। ਕੋਈ ਵੀ ਹੋਵੇ, ਉਹ ਚਾਹੇ ਲੇਡੀਜ਼ ਆ, ਚਾਹੇ ਉਹ ਜੈਂਟਸ ਆ, ਉਹ ਇੱਦਾਂ ਕਰਦੇ, ਨਾ ਕਿ ਉਹਨਾਂ ਕੋਲ ਹੈਗਾ ਨਹੀਂ ਕੋਈ ਨੰਬਰ ਪ੍ਰੋਪਰ ਨਹੀਂ ਹੈਗਾ ਵੀ ਇਸ ਬੰਦੇ ਨੂੰ ਹੀ ਟਾਰਗੇਟ ਬਣਾਉਣਾ। ਤੁਸੀਂ ਜਿਵੇਂ 2002 ਲੱਗਦਾ ਐਂਡ ਤੇ 2004 ਲਾ ਦਿਓ, 5 ਲਾ ਦਿਓ, 7 ਲਾ ਦਿਓ, ਤਾਂ ਵੀ ਕਿਸੇ ਨੂੰ ਉਹ ਰਿੰਗ ਤੇ ਜਾਣੀ ਜਾਣੀ ਆ। ਮੇਰਾ ਤੁਹਾਡੇ ਚੈਨਲ ਦੇ ਜ਼ਰੀਏ ਇਹੋ ਹੀ ਲੋਕਾਂ ਨੂੰ ਸੰਦੇਸ਼ ਹੈ ਵੀ ਇਹੋ ਜਿਹੇ ਜਿਹੜੇ ਠੱਗਾਂ ਤੋਂ ਸਾਵਧਾਨ ਰਹਿਣ, ਇਹੋ ਜਿਹੀਆਂ ਕਾਲਾਂ ਨੂੰ ਜੇ ਕਹਿੰਦੇ ਅਸੀਂ ਫੁੱਫੇ ਦੇ ਬੋਲਦੇ ਆ, ਚਾਚੇ ਤਾਏ ਦੇ ਮੁੰਡੇ ਬੋਲਦੇ ਆ, ਉਹਨੂੰ ਜਿਹੜੀ ਫੋਨ ਉਹਦਾ ਕੱਟ ਕਰ ਦੇਣ। ਤੇ ਉਹਦੀ ਆਵਾਜ਼ ਤੇ ਸਾਨੂੰ ਪਤਾ ਹੀ ਆ, ਕੋਈ ਦੋਸਤ ਹੀ ਹੋਵੇ ਭਾਵੇਂ 5 ਸਾਲਾਂ ਬਾਅਦ ਫੋਨ ਕਰੇ, ਸਾਨੂੰ ਆਵਾਜ਼ ਦਾ ਤੇ ਪਤਾ ਹੀ ਲੱਗ ਜਾਂਦਾ ਵੀ ਇਹ ਫਲਾਣਾ ਯਾਰ ਬੰਦਾ ਹੈਗਾ, ਫਲਾਣਾ ਦੋਸਤ ਹੈਗਾ ਆ। ਜਦੋਂ ਤੁਹਾਨੂੰ ਕਹੂਗਾ ਹਾਂਜੀ ਪਛਾਣਿਆ ਜੇ, ਫਲਾਣਾ ਆ, ਠੀਕ ਆ, ਸਮਝੋ ਵੀ ਇਹ ਠੱਗ ਦਾ ਕਿਸੇ ਦਾ ਫੋਨ ਹੈਗਾ।
एक बार फिर गाइड करना चाहूंगा कि आपको मालूम होना चाहिए कि आउट ऑफ कंट्री से, बाहर से जो भी पैसा आता है उसको आने में 24 घंटे लगते हैं।
ਇਹ ਆਪਣੇ ਬੈਂਕ ਦੇ ਹੈੱਡ ਆਫਿਸ ਚੋਂ ਕਾਲ ਆ ਜਾਂਦੀ ਆ, ਸਿਰਫ ਉਹਨਾਂ ਨੂੰ ਉਹਨਾਂ ਦਾ ਵਿਸ਼ਵਾਸ ਜਿੱਤਣ ਲਈ ਵੀ ਸਾਡੇ ਤੇ ਵਿਸ਼ਵਾਸ ਕਰਨ। ਜੋ 5 lakh ਰੁਪਏ ਆਪਾਂ ਕਿਸੇ ਨੂੰ ਦੇ ਦਿੰਦੇ ਆ, ਸਿਰਫ 5 lakh ਦੀ ਤੁਹਾਡੇ ਨਾਲ ਠੱਗੀ ਵੱਜਣੀ, ਉਹ ਜਿਹੜਾ 16 lakh ਰੁਪਇਆ ਪਾਇਆ ਉਹ ਆਉਣਾ ਨਹੀਂ ਤੁਹਾਡੇ ਅਕਾਊਂਟ ਦੇ ਵਿੱਚ। ਮੈਂ ਕਹਿੰਦਾ ਮੈਂ ਆਪਣੇ ਅਕਾਊਂਟ ਤੇ ਅਕਾਊਂਟ ਨੰਬਰ ਬਿਲਕੁਲ ਗਲਤ ਲਿਖ ਕੇ ਭੇਜਿਆ ਹੈ SBI ਦਾ। ਮੈਂ ਜੀ ਆਹ ਲਓ ਮੇਰਾ ਅਕਾਊਂਟ ਨੰਬਰ, ਤੇ ਉਹ ਬੈਂਕ ਮੈਨੇਜਰ ਨੂੰ ਕਿੱਦਾਂ ਪਤਾ ਲੱਗਿਆ ਵੀ ਮੇਰਾ ਜਦ ਕਿ ਅਕਾਊਂਟ ਬੋਲਦਾ ਨਹੀਂ ਉਸ ਨੰਬਰ ਤੇ, ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਤਿੰਦਰ ਸਿੰਘ ਦੇ ਨਾਂ ਤੇ ਹੀ ਅਕਾਊਂਟ ਹੈ ਜੀ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਵਿਦੇਸ਼ਾਂ ਦੇ ਨੰਬਰਾਂ ਤੋਂ ਲਗਾਤਾਰ punjab ਵਿੱਚ ਲੋਕਾਂ ਨੂੰ ਕਾਲ ਆ ਰਹੀਆਂ ਨੇ ਅਤੇ ਲੋਕਾਂ ਨੂੰ ਠੱਗੀ ਦਾ ਜਿਹੜਾ ਕਿ ਸ਼ਿਕਾਰ ਬਣਾਇਆ ਜਾ ਰਿਹਾ ਵਾ। ਪਰ ਅਜਿਹਾ ਹੀ ਨੌਜਵਾਨ ਨੂੰ ਇੱਕ ਫੋਨ ਆਇਆ ਵਾ ਅਤੇ ਉਸ ਨਾਲ ਜਿਹੜਾ ਕਿ ਠੱਗੀ ਦਾ ਕਰਨ ਦਾ ਜਿਹੜਾ ਕਿ ਜਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਨੌਜਵਾਨ ਵੱਲੋਂ ਵੀ ਜਿਹੜਾ ਕਿ ਠੱਗ ਨੂੰ ਵੀ ਆਪਣੀ ਠੱਗੀ ਵਿੱਚ ਜਿਹੜਾ ਕਿ ਫਸਾ ਲਿਆ ਗਿਆ। ਗੱਲਬਾਤ ਕਰਾਂਗੇ, ਸਾਰਾ ਮਾਮਲਾ ਪੁੱਛਾਂਗੇ ਵੀ ਹੈ ਕੀ ਆ। ਜਤਿੰਦਰ ਸਿੰਘ ਬੇਦੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel.
ਬਹੁਤ ਧੰਨਵਾਦ ਜੀ ਤੁਹਾਡੀ ਸਮੁੱਚੀ ਟੀਮ ਦਾ ਜੀ।
ਤੇ ਬੇਦੀ ਸਾਹਿਬ, ਕੀ ਆ ਫਿਰ ਤੋਂ ਤੁਹਾਨੂੰ ਜਿਹੜਾ ਕਿ ਠੱਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਠੱਗ ਵੱਲੋਂ ਫਿਰ ਕਾਲ ਕੀਤੀ ਗਈ ਸੀ, ਫਿਰ ਕੀ ਮਾਜਰਾ ਕੀ ਸੀ? ਫਿਰ ਉਸੇ ਤਰ੍ਹਾਂ ਰਚਿਆ ਗਿਆ ਕਿ ਕੋਈ ਨਵਾਂ ਜਿਹੜਾ ਪਲਾਨ ਬਣਾਇਆ ਗਿਆ?
ਨਹੀਂ ਜੀ, ਬਿਲਕੁਲ ਇਹ ਨਵਾਂ ਹੈਗਾ ਸੀ ਥੋੜ੍ਹਾ ਜਿਹਾ, ਉਸ ਨੂੰ ਥੋੜ੍ਹਾ ਡਿਫਰੈਂਟ ਸੀ। ਮੈਨੂੰ ਫੋਨ ਆਇਆ ਕਿ ਤੁਸੀਂ ਮਤਲਬ ਕਿ ਜਾਣਦੇ ਹੋ ਮੈਨੂੰ ਜੀ? ਮੈਂ ਕਿਹਾ ਨਹੀਂ ਜੀ, ਮੈਨੂੰ ਕੋਈ ਤੁਹਾਡਾ ਬਾਹਰੋਂ ਕੋਈ ਰਿਸ਼ਤੇਦਾਰ ਹੋਵੇ? ਮੈਂ ਕਿਹਾ ਨਹੀਂ, ਕੋਈ ਨਹੀਂ। ਜਦੋਂ ਉਹ ਖਹਿੜੇ ਪੈ ਗਿਆ ਤੇ ਮੈਂ ਕਿਹਾ ਚਲੋ ਇਹਨੂੰ ਥੋੜ੍ਹਾ ਲੰਬਾ ਖਿੱਚੀਏ। ਮੈਂ ਕਿਹਾ ਜੀ, ਆਹ ਗੁਰਵਿੰਦਰ ਸਿੰਘ ਢਿੱਲੋਂ ਤਾਂ ਨਹੀਂ ਬੋਲ ਰਹੇ? ਮੇਰਾ ਦੋਸਤ ਹੈਗਾ ਉਹ ਵੀ। ਤੇ ਕਹਿੰਦਾ ਹਾਂ, ਪਛਾਣ ਲਿਆ ਜੀ ਢਿੱਲੋਂ। ਮੈਂ ਉਹ ਫੇਰ ਸ਼ੁਰੂ ਹੋ ਗਿਆ ਵੀ ਯਾਰ ਤੁਸੀਂ ਫੋਨ ਨਹੀਂ ਕਦੀ ਕੀਤਾ। ਮੈਂ ਕਿਹਾ ਤੁਹਾਡਾ ਨੰਬਰ ਨਹੀਂ ਹੈਗਾ ਸੀ। ਮੈਂ ਕਿਹਾ ਮੈਂ ਆਪਣੇ ਦੋਸਤਾਂ ਦੇ ਨਾਂ ਲੈ ਤੇ ਵੀ ਯਾਰ ਉਹ ਉਹਨਾਂ ਨੇ ਨੰਬਰ ਨੰਬਰ ਨਹੀਂ ਕਦੀ ਦਿੱਤਾ, ਹੈ ਨਾ। ਅੱਛਾ, ਉਹਨੇ ਕਿਹਾ ਵੀ ਮੈਂ ਪੈਸੇ ਜਮ੍ਹਾਂ ਕੀਤੇ ਆ ਕਰੀਬ 16 ਲੱਖ ਰੁਪਇਆ, ਉਹਦੇ ਵਿੱਚੋਂ ਮੈਂ ਤੁਹਾਨੂੰ ਭੇਜ ਰਿਹਾ ਆ, ਤੁਸੀਂ ਮੈਨੂੰ ਬੈਂਕ ਅਕਾਊਂਟ ਨੰਬਰ ਭੇਜੋ ਆਪਣਾ। ਇਹ ਨੰਬਰ ਹੈ ਜੀ।
ਬਿਲਕੁਲ ਜੀ। ਬੇਦੀ ਸਾਹਿਬ, ਇਹ ਜਿਹੜਾ ਨੰਬਰ ਹੈ, ਇਹ ਬਾਹਰ ਦਾ ਨੰਬਰ ਹੈ ਕਿ ਜਾਂ ਇਹ ਕੋਈ ਪਾਕਿਸਤਾਨ ਨੰਬਰ ਹੈ ਜੀ?
ਨਹੀਂ ਜੀ, ਇਹ ਬਾਹਰ ਦਾ ਨੰਬਰ ਆ। ਉਹਦੇ ਵਿੱਚੋਂ ਮੈਂ ਕੀ ਕੀਤਾ ਕਿ ਇਹਨੂੰ ਨਾ ਆਪਣੇ ਸਟੇਟ ਬੈਂਕ ਆਫ ਇੰਡੀਆ ਦੀ ਮੈਂ ਆਪਣਾ ਅਕਾਊਂਟ ਨੰਬਰ ਤੇ IFSC code ਆ ਜਿਹੜਾ ਇਹ ਆ, ਇਹ ਵੇਖੋ, ਇਹ ਮੈਂ ਬਿਲਕੁਲ ਗਲਤ ਦੇਤਾ। ਮਗਲੇ ਤਿੰਨ ਜਿਹੜੇ ਅੱਖਰ ਉਹ ਕੱਟਤੇ, IFSC ਦੇ ਕੱਟਤੇ, ਅਕਾਊਂਟ ਨੰਬਰ ਦੇ ਵੀ ਕੱਟ ਦਿੱਤੇ ਜੀ। ਠੀਕ ਹੈ ਜੀ। ਤੇ ਮੈਂ ਉਹਨੂੰ ਸੈਂਡ ਕਰਤਾ, ਕਹਿੰਦਾ ਜੀ ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੈਨੂੰ 20 ਕੁ ਮਿੰਟਾਂ ਬਾਅਦ call ਆ ਗਈ। call ਆ ਗਈ, ਉਹਨੇ ਕੀ ਕੀਤਾ ਵੀ ਇਸੇ ਦਿਨ ਮੈਨੂੰ ਇੱਕ ਬੈਂਕ ਦੀ ਰਸੀਦ, ਆਹ ਦੇਖੋ ਰਸੀਦ ਆ ਗਈ ਹੈ ਮੇਰੇ ਨਾਂ ਤੇ, ਅਕਾਊਂਟ ਨੰਬਰ ਜਿਹੜਾ ਗਲਤ ਆ ਉਹ ਉਹਦੇ ਉੱਤੇ ਪ੍ਰਿੰਟ ਹੋਇਆ।
ਕਿੰਨੇ ਪੈਸੇ ਆ ਜੀ?
ਮੈਂ ਤੁਹਾਨੂੰ ਦੱਸਦਾ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਠੱਗ ਵੱਲੋਂ ਜਿਹੜਾ ਕਿ ਰਸੀਦ ਵੀ ਭੇਜ ਦਿੱਤੀ ਗਈ ਹੈ, ਜਿੱਥੇ ਕਿ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਉਣ ਦੇ ਬਾਅਦ ਰਸੀਦ ਮਿਲਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੀ ਕਿ ਠੱਗ ਵੱਲੋਂ ਰਸੀਦ ਵੀ ਜਿਹੜੀ ਕਿ ਭੇਜ ਦਿੱਤੀ ਗਈ ਆ ਅਤੇ 15 ਲੱਖ ਰੁਪਇਆ ਜਿਹੜਾ ਕਿ ਉਹਨੇ ਕਿਹਾ ਵੀ ਤੁਹਾਡੇ ਖਾਤੇ ਵਿੱਚ ਜਿਹੜਾ ਕਿ ਉਹ ਪਾ ਦਿੱਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜਿਹੜੇ ਕਿ ਸ਼ਾਤਰ ਠੱਗ ਨੇ ਵੱਖ-ਵੱਖ ਤਰ੍ਹਾਂ ਦੀ ਠੱਗੀਆਂ ਮਾਰ ਕੇ ਲੋਕਾਂ ਨੂੰ ਵਿਸ਼ਵਾਸ ਜਿਹੜੇ ਕਰਦੇ ਨੇ। ਹਾਂਜੀ।
24,600 ਡਾਲਰ ਹੈ ਜੀ। ਕਰੀਬ ਇੱਥੋਂ ਬਣਦੀ ਹੋਣੀ ਹੈ 16 ਕੁ ਲੱਖ ਰੁਪਇਆ ਬਣਦਾ ਕਰੀਬ। ਹਾਂਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜੇ ਬਾਈ ਸਾਹਿਬ ਤੁਹਾਨੂੰ ਪੈਸਿਆਂ ਦੀ ਲੋੜ ਆ, ਤੁਸੀਂ ਵਰਤ ਵੀ ਸਕਦੇ ਹੋ, ਇਹਦੇ ਵਿੱਚ ਕੋਈ ਇਸ਼ੂ ਨਹੀਂ ਆ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਤੁਹਾਡੇ ਪੈਸੇ ਪਏ ਆ, ਅਮਾਨਤ ਹੈਗੀ ਆ। ਤੇ ਉਹ ਕਹਿੰਦਾ ਜੀ ਉਹ 5 ਲੱਖ ਰੁਪਇਆ ਉਹਨਾਂ ਨੂੰ ਦੇ ਦਿਓ, ਹਨਾ। ਤੇ ਮੈਂ ਕਿਹਾ ਜੀ ਮੇਰਾ ਨੰਬਰ ਦੇ ਦਿਓ ਉਹਨਾਂ ਨੂੰ, ਆਪੇ ਕੰਟੈਕਟ ਕਰ ਲੈਣਗੇ। ਉਹ ਬੰਦੇ ਦਾ ਵੀ ਆ ਗਿਆ, ਪ੍ਰਦੀਪ ਦਾ ਨਾਂ ਸੀਗਾ ਜੀ, ਪਟਿਆਲੇ ਤੋਂ ਰਹਿੰਦਾ ਸੀ ਕੋਈ, ਹਨਾ। ਉਹਨੇ ਮੇਰੇ WhatsApp ਤੇ ਆਪਣੀ ਮਾਤਾ ਦੀਆਂ ਫੋਟੋਆਂ ਸ਼ੇਅਰ ਕਰਤੀਆਂ ਕਿ ਮੈਂ ਹਸਪੀਟਲ ਐਡਮਿਟ ਹੈਗੀ ਆ। ਮੈਨੂੰ ਕਹਿੰਦਾ ਜੀ ਪੈਸੇ, ਮੈਂ ਜੀ ਪੈਸੇ ਬੈਂਕ ਤਾਂ ਇੱਥੇ ਬੰਦ ਹੈਗੇ ਆ ਤੇ ਤੁਸੀਂ ਆਪ ਬਾਈ ਹੈਂਡ ਲੈ ਲਓ, ਰਕਮ ਕਾਫੀ ਹੈ।
ਬੇਦੀ ਸਾਹਿਬ, ਇਸ ਜਿਹੜਾ ਪਟਿਆਲੇ ਤੋਂ ਫੋਨ ਆਉਂਦਾ ਵਾ ਬੰਦੇ ਦਾ, ਇਹ ਪੰਜਾਬ ਦੇ ਨੰਬਰ ਦਾ ਫੋਨ ਆਉਂਦਾ ਕਿ ਜਾਂ ਇਹ ਵੀ ਫੋਨ ਬਾਹਰਲੇ ਨੰਬਰ ਤੇ ਆਉਂਦਾ ਵਾ?
ਇਹ ਵੈਸੇ ਤਾਂ ਲੋਕਲ ਨੰਬਰ ਹੀ ਜੀ, ਇੱਥੋਂ ਦਾ ਲੋਕਲ ਨੰਬਰ ਹੀ। ਮੈਨੂੰ ਸਮਝ ਨਹੀਂ ਲੱਗੀ ਕਿ ਇਹ ਕਿੱਦਾਂ ਹੋ ਗਿਆ। ਇਹ ਲੋਕਲ ਨੰਬਰ ਸੀਗਾ ਜੀ। ਇਹ ਜ਼ਿਆਦਾ WhatsApp ਤੇ ਗੱਲ ਕਰਦਾ ਸੀ, ਉਹ ਮਤਲਬ ਕਿ ਉੱਦਾਂ ਨਹੀਂ call, ਦੂਜੀ call ਨਹੀਂ ਆਉਂਦੀ ਸੀ, WhatsApp ਤੇ call ਹੋ ਰਹੀ ਸੀ ਮੇਰੀ ਉਹਨਾਂ ਨਾਲ। ਤੇ ਮੈਂ ਸਾਰਾ ਉਹਨਾਂ ਦਾ ਡਾਟਾ ਇਕੱਠਾ ਕੀਤਾ। ਮੈਂ ਕਿਹਾ ਜੀ ਤੁਸੀਂ ਆਪ ਆ ਜਾਓ, ਅਮਾਊਂਟ ਬਹੁਤ ਵੱਡੀ ਆ, ਤੇ ਮੈਂ ਨਾਲੇ ਆ ਜਾਊਗਾ ਤੇ ਨਾਲੇ ਇਹ ਫੜ ਕੇ ਤੇ ਪੁਲਿਸ ਵਾਲਿਆਂ ਨੂੰ ਫੜਾਵਾਂਗੇ, ਇਹਨਾਂ ਦੀ ਥਾਣੇ ਰਿਪੋਰਟ ਕਰਾਂਗੇ ਵੀ ਆਹ ਇੱਦਾਂ ਠੱਗ ਹੈਗੇ ਆ। ਉਸ ਤੋਂ ਬਾਅਦ ਫਿਰ ਜੀ ਮੈਨੂੰ ਸਟੇਟ ਬੈਂਕ ਆਫ ਇੰਡੀਆ ਦੇ ਹੈੱਡ ਆਫਿਸ ਤੋਂ ਫੋਨ ਆ ਗਿਆ, ਉਹ ਵੀ WhatsApp call ਤੇ, ਉਹ ਦੂਜੀ call, ਸੌਰੀ, ਆਮ ਨਾਰਮਲ call ਤੇ। ਉਹਨਾਂ ਆਖਿਆ ਜੀ ਤੁਸੀਂ ਪੈਸੇ ਮੰਗਵਾਏ ਬਾਹਰੋਂ ਕਿਤੇ? ਮੈਂ ਕਿਹਾ ਜੀ ਹਾਂਜੀ। ਕੌਣ ਨੇ ਉਹ ਜੀ? ਮੈਂ ਜੀ ਮੇਰਾ ਦੋਸਤ ਹੈ। ਕਿੰਨੀ ਅਮਾਊਂਟ ਹੈ? ਮੈਂ ਇੰਨੀ। ਕਹਿੰਦਾ ਜੀ ਉਹ 24 ਘੰਟੇ ਦੇ ਵਿੱਚ ਵਿੱਚ ਤੁਹਾਡੇ ਮਤਲਬ ਕਿ ਅਕਾਊਂਟ 'ਚ ਆਏਗੀ।
ਇਸ ਤੋਂ ਬੇਦੀ ਸਾਹਿਬ, ਬੈਂਕ ਵੱਲੋਂ ਕੀ ਬੋਲਿਆ ਗਿਆ ਵੀ ਮੈਂ ਕਿਹੜਾ ਅਧਿਕਾਰੀ ਬੋਲਦਾ, ਕਿਹੜੀ ਬੈਂਕ ਦਾ ਬ੍ਰਾਂਚ ਦਾ ਮੈਨੇਜਰ ਬੋਲਦਾ ਜਾਂ ਕਿੱਥੋਂ ਬੋਲਦਾ, ਦੱਸਿਆ ਗਿਆ?
ਉਹਨਾਂ ਆਖਿਆ ਜੀ ਮੁੰਬਈ ਹੈੱਡ ਆਫਿਸ ਤੋਂ ਬੋਲ ਰਿਹਾ ਮੈਂ। ਠੀਕ ਹੈ ਜੀ। ਉਹਦੇ ਵਿੱਚ ਬਲਕਿ ਉਹਨੇ ਬੜੇ ਸ਼ਾਤਰ ਦਿਮਾਗ, ਇਹ ਉਹ ਸਾਰੇ ਰਲੇ ਆ। ਇੱਕ ਤਾਂ ਉਹਨਾਂ ਨੇ ਕਹਿ ਤਾ ਮੈਨੂੰ ਵੀ 24 ਘੰਟੇ ਦੇ ਵਿੱਚ ਵਿੱਚ ਪੈਸੇ ਆ ਜਾਣਗੇ।
ਉਹਨਾਂ ਦਾ ਮਤਲਬ ਇਹ ਸੀ ਵੀ ਇਹ ਬੈਂਕ ਤੋਂ ਬੰਦੇ ਨੂੰ ਵਿਸ਼ਵਾਸ ਹੋ ਜਾਏ, ਬੈਂਕ ਤੋਂ ਵੀ ਫੋਨ ਆ ਗਿਆ ਵੀ 24 ਘੰਟੇ ਦੇ ਵਿੱਚ ਆ ਜਾਣਗੇ। ਉਧਰੋਂ ਉਹ ਦੂਜਾ ਖਹਿੜੇ ਪਿਆ ਵੀ ਮੈਂ ਤਾਂ ਮੇਰੀ ਬਿਮਾਰ ਪਈ ਆ, ਇਹ ਕਹਿੰਦਾ ਮਤਲਬ ਕਿ 24 ਘੰਟੇ ਦੇ ਵਿੱਚ 5 lakh ਰੁਪਇਆ ਮੈਨੂੰ ਦੇ ਦੇ।
ਪਰ ਬੇਦੀ ਸਾਹਿਬ, ਕੰਮ ਕਿਸ ਤਰ੍ਹਾਂ ਕਰਦਾ ਨੈਟਵਰਕ, ਮੈਨੂੰ ਸਮਝਾਓ ਥੋੜ੍ਹਾ ਦਰਸ਼ਕਾਂ ਨੂੰ, ਕਿਉਂਕਿ ਇੱਕ ਤੇ ਤੁਸੀਂ ਕਹਿੰਦੇ ਵੀ ਬਾਹਰ ਦੇ ਨੰਬਰ ਤੋਂ ਫੋਨ ਆਉਂਦਾ, ਇੱਕ punjab ਦੇ ਨੰਬਰ ਤੋਂ ਫੋਨ ਆਉਂਦਾ, ਇੱਕ ਫਿਰ ਬਾਹਰ ਬੈਂਕ ਮੈਨੇਜਰ ਬਣ ਕੇ ਫੋਨ ਕਰਦਾ, ਉਹ ਵੀ ਨੰਬਰ ਲੋਕਲ ਹੁੰਦਾ। ਇਸ ਤਰ੍ਹਾਂ ਸਾਰੇ ਨੰਬਰ ਜਿਹੜੇ ਕਿਸ ਤਰ੍ਹਾਂ ਕੰਮ ਕਰਦੇ ਨੇ? ਇੱਕ ਤਾਂ ਅਸੀਂ ਕਹਿੰਦੇ ਵੀ ਸ਼ਾਇਦ ਇਹ ਪਾਕਿਸਤਾਨ ਦੇ ਨੰਬਰ ਤੋਂ ਕਾਲ ਆਉਂਦੀ ਹੈ, ਬਾਹਰਲੇ ਦੂਜੇ ਮੁਲਕ ਦਾ ਕੰਮ ਹੈਗਾ, ਪਰ ਜੋ ਸਾਰਾ ਨੈਟਵਰਕ ਜਿਹੜਾ ਤਿਆਰ ਕਰ ਦਿੰਦੇ ਨੇ, ਕਿਸ ਤਰ੍ਹਾਂ ਸਾਰਾ ਚਲਾ ਲੈਂਦੇ ਨੇ?
ਦੇਖੋ ਜੀ, ਇਹ ਨਾ ਬੇਸਿਕਲੀ ਜਿਹੜੇ ਹੈਗੇ ਨਾ ਸਾਰੇ, ਇਹ ਪਾਕਿਸਤਾਨੀ ਗਰੋਹ ਹੈਗਾ ਜਿਹੜਾ ਇੱਥੋਂ ਦੇ ਨੰਬਰ, ਜਿਵੇਂ ਮੰਨ ਲਿਆ ਮੇਰਾ ਨੰਬਰ ਕੋਈ ਵੀ ਹੈ, ਦੋ ਤਿੰਨ ਅੱਖਰ ਮਗਰਲੇ ਬਦਲ ਦਿਓ, ਅੱਗੇ ਬਦਲ ਦਿਓ, ਕਿਸੇ ਨੂੰ ਕਿਸੇ ਨੂੰ ਬੈਲ ਤੇ ਜਾਣੀ ਜਾਣੀ ਹੈ। ਕੋਈ ਵੀ ਹੋਵੇ, ਉਹ ਚਾਹੇ ਲੇਡੀਜ਼ ਆ, ਚਾਹੇ ਉਹ ਜੈਂਟਸ ਆ, ਉਹ ਇਦਾਂ ਕਰਦੇ ਨਾ ਕਿ ਉਹਨਾਂ ਕੋਲ ਹੈਗਾ ਨਹੀਂ ਕੋਈ ਨੰਬਰ ਪ੍ਰੋਪਰ ਨਹੀਂ ਹੈਗਾ ਵੀ ਇਸ ਬੰਦੇ ਨੂੰ ਹੀ ਟਾਰਗੇਟ ਬਣਾਉਣਾ। ਤੁਸੀਂ ਜਿਵੇਂ 2002 ਲੱਗਦਾ ਐਂਡ ਤੇ 2004 ਲਾ ਦਿਓ, 5 ਲਾ ਦਿਓ, 7 ਲਾ ਦਿਓ, ਤਾਂ ਵੀ ਕਿਸੇ ਨੂੰ ਉਹ ਰਿੰਗ ਤੇ ਜਾਣੀ ਜਾਣੀ ਆ। ਉਹ ਫਿਰ ਇਸੇ ਕਰਕੇ ਆਪਣੇ ਝਾਂਸੇ 'ਚ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ। ਫਿਰ ਇਹ ਜ਼ਿਆਦਾਤਰ ਕਾਲਾਂ ਹੁੰਦੀਆਂ ਜੀ ਸਾਰੀਆਂ ਬਾਹਰ ਦੇ ਮੁਲਕ 'ਚੋਂ, ਨੰਬਰ ਜਿੰਨੇ ਵੀ ਹੁੰਦੇ ਬਾਹਰ ਦੀ ਸਾਰੀਆਂ ਕਾਲਾਂ ਜਿੰਨੇ ਵੀ ਹੈਗੇ ਆ।
ਤੇ ਬੇਦੀ ਸਾਹਿਬ ਨੇ ਸੋ ਜਿਹੜਾ ਟਾਈਮਿੰਗ ਹੁੰਦਾ ਇਹਨਾਂ ਦਾ, ਕੋਈ ਟਾਈਮ ਕਹਿੰਦਾ ਕਿ ਜਦੋਂ ਮਰਜ਼ੀ ਇਹ ਕਾਲ ਕਰ ਦਿੰਦੇ ਨੇ, ਫੋਨ ਕਰ ਦਿੰਦੇ ਨੇ ਉਹ
ਦੇਖੋ ਜੀ, ਇਹਨਾਂ ਦਾ ਟਾਈਮ ਹੈ ਇਹ ਰਾਤ ਨੂੰ ਸੌਣ ਤੋਂ ਪਹਿਲਾਂ ਪਹਿਲਾਂ ਤੇ ਸਵੇਰੇ ਮਤਲਬ ਕਿ 10 ਕੁ ਵਜੇ ਦੇ ਕਰੀਬ ਉਹਨਾਂ ਨੇ ਫੋਨ ਤੈਨੂੰ ਕਰ ਦੇਣਾ। ਉਹਨੂੰ ਟਾਈਮਿੰਗ ਵੀ ਪੂਰਾ ਪਤਾ ਵੀ ਇਸ ਵੇਲੇ ਉੱਠ ਪੈਂਦੇ ਆ, ਇਸ ਵੇਲੇ ਸੌਣ ਦਾ ਟਾਈਮ ਹੋਇਆ, ਹਾਂਜੀ। ਤੇ ਤਦ ਕਰਕੇ ਫਿਰ ਇਹ ਲੋਕਾਂ ਨੂੰ, ਕਈ ਭੋਲੇ ਬੰਦੇ ਵਿਚਾਰੇ ਇਹਨਾਂ ਦੇ ਝਾਂਸੇ 'ਚ ਆ ਵੀ ਜਾਂਦੇ ਆ। ਪਰ ਮੇਰਾ ਤੁਹਾਡੇ ਚੈਨਲ ਦੇ ਜ਼ਰੀਏ ਇਹੋ ਹੀ ਲੋਕਾਂ ਨੂੰ ਸੰਦੇਸ਼ ਹੈ ਵੀ ਇਹੋ ਜਿਹੇ ਜਿਹੜੇ ਠੱਗਾਂ ਤੋਂ ਸਾਵਧਾਨ ਰਹਿਣ, ਇਹੋ ਜਿਹੀਆਂ ਕਾਲਾਂ ਨੂੰ ਜੇ ਕਹਿੰਦੇ ਅਸੀਂ ਫੁੱਫੇ ਦੇ ਬੋਲਦੇ ਆ, ਚਾਚੇ ਤਾਏ ਦੇ ਮੁੰਡੇ ਬੋਲਦੇ ਆ, ਉਹਨੂੰ ਜਿਹੜੀ ਫੋਨ ਉਹਦਾ ਕੱਟ ਕਰ ਦੇਣ।
ਪਰ ਬੇਦੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਨਵਾਂ ਨਵਾਂ ਇਸ ਤਰ੍ਹਾਂ ਦਾ ਜਿਹੜਾ ਕਿ ਬਾਹਰਲੇ ਫੋਨ ਦੇ ਨੰਬਰਾਂ ਦੇ ਫੋਨ ਆਉਂਦਾ ਸੀ, ਜਦੋਂ ਇਹ ਕੰਮ ਜੋ ਸ਼ੁਰੂ ਹੋਇਆ ਸੀ, ਅਸੀਂ ਦੇਖਦੇ ਵੀ punjab ਦੇ ਬੜੇ ਵੱਖ-ਵੱਖ ਕੋਨਿਆਂ ਜਿਹੜੇ ਕਿ ਲੋਕ ਸ਼ਹਿਰ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਬੜਾ ਕੀ ਬੁੱਧੂ ਬਣਾਇਆ ਗਿਆ ਸੀ। ਲੋਕਾਂ ਦੇ ਖਾਤਿਆਂ ਵਿੱਚੋਂ ਲੱਖਾਂ ਰੁਪਏ ਉਡਾ ਲਏ ਸੀ, ਲੋਕਾਂ ਦੀ ਮਿਹਨਤ ਦੀ ਕਮਾਈ ਸੀ ਜਿਹੜੀ ਇਹ ਠੱਗ ਜਿਹੜੇ ਲੈ ਗਏ ਸੀ। ਕਿਸੇ ਦੀ ਭੂਆ ਬਣ ਕੇ ਫੋਨ ਕਰਦੇ ਸੀ, ਕਿਸੇ ਦੀ ਚਾਚੀ ਨੂੰ ਫੋਨ ਕਰਦੇ, ਕਿਸੇ ਦੀ ਮਾਸੀ ਨੂੰ ਕਰਦੇ ਸੀ, ਕਿਸੇ ਨੂੰ ਭਰਾ ਬਣ ਕੇ ਫੋਨ ਕਰਦੇ ਸੀ ਤੇ ਲੱਖਾਂ ਲੋਕ ਜਿਹੜੇ ਸੀ ਇਹ ਜਾਲ ਵਿੱਚ ਫਸ ਜਾਂਦੇ ਸੀ। ਅਸੀਂ ਦੇਖਿਆ ਹੁਣ ਤੇ ਜਦੋਂ ਲੋਕ ਸਿਆਣੇ ਹੋ ਗਏ ਨੇ, ਪਰ ਠੱਗਾਂ ਦਾ ਹਜੇ ਵੀ ਕੰਮ ਜਿਹੜਾ ਇਸੇ ਤਰ੍ਹਾਂ ਚਾਲੂ ਵਾ। ਤੇ ਕਿਸ ਤਰ੍ਹਾਂ ਇਹਨਾਂ ਕੋਲ ਬਚਣਾ ਕਿਸ ਤਰ੍ਹਾਂ ਚਾਹੀਦਾ ਜਿਹੜੇ ਠੱਗਾਂ ਕੋਲ?
ਵੇਖੋ ਜੀ, ਸਾਰਿਆਂ ਤੋਂ ਪਹਿਲਾਂ ਇਹੋ ਹੀ ਉਹਨਾਂ ਨੇ ਕਹਿਣਾ, ਹੁਣ ਮੰਨ ਲਿਆ ਤੁਹਾਡਾ ਜਾਂ ਮੇਰਾ ਬੇਟਾ ਬੇਟੀ ਕੋਈ ਵੀ ਬਾਹਰ ਗਏ ਆ, ਉਹ ਤੇ ਸਾਨੂੰ ਪਤਾ ਵੀ ਇਹ ਨੰਬਰ ਵੀ ਫੀਡ ਕੀਤਾ ਹਨਾ, ਤੇ ਉਹਦੀ ਆਵਾਜ਼ ਤੇ ਸਾਨੂੰ ਪਤਾ ਹੀ ਆ। ਕੋਈ ਦੋਸਤ ਹੀ ਹੋਵੇ, ਭਾਵੇਂ 5 ਸਾਲਾਂ ਬਾਅਦ ਫੋਨ ਕਰੇ, ਸਾਨੂੰ ਆਵਾਜ਼ ਦਾ ਤੇ ਪਤਾ ਹੀ ਲੱਗ ਜਾਂਦਾ ਵੀ ਇਹ ਫਲਾਣਾ ਯਾਰ ਬੰਦਾ ਹੈਗਾ, ਫਲਾਣਾ ਦੋਸਤ ਹੈਗਾ ਆ। ਜਦੋਂ ਤੁਹਾਨੂੰ ਕਹੂਗਾ ਹਾਂਜੀ ਪਛਾਣਿਆ ਜੇ, ਫਲਾਣਿਆ ਢੀਂਗਾ, ਸਮਝੋ ਵੀ ਇਹ ਠੱਗ ਦਾ ਕਿਸੇ ਦਾ ਫੋਨ ਹੈਗਾ। ਇਹ ਲੋਕਾਂ ਨੂੰ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਆ। ਆਵਾਜ਼ ਪਛਾਣਨ ਵੀ ਉਹ ਕੌਣ ਹੈ, ਜਾਂ ਹਾਂ ਉਹਨੂੰ ਹੈਗਾ, ਉਹਨੂੰ ਦੱਸ ਵੀ ਤੂੰ ਕਿਹਨੂੰ ਫੋਨ ਲਾਇਆ।
ਪਰ ਬੇਦੀ ਸਾਹਿਬ ਨੇ ਸੋ ਜਿਵੇਂ ਤੁਸੀਂ ਗੱਲ ਕੀਤੀ ਵੀ ਠੱਗ ਨੇ ਫੋਨ ਕੀਤਾ, ਠੱਗ ਦੇ ਬਾਅਦ ਬੈਂਕ ਮੈਨੇਜਰ ਦਾ ਫੋਨ ਆ ਜਾਂਦਾ, ਠੀਕ ਹੈ, ਵੀ ਮੈਂ ਫਲਾਣੇ ਬ੍ਰਾਂਚ 'ਚ ਬੋਲਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਰਸੀਦ ਵੀ WhatsApp ਹੋ ਜਾਂਦੀ ਆ। ਕੀ ਲੱਗਦਾ ਨਹੀਂ ਵੀ ਜਦੋਂ ਇੰਨਾ ਸਾਹਮਣੇ ਆਏ ਤੇ ਬੰਦੇ ਨੂੰ ਵਿਸ਼ਵਾਸ ਹੋ ਜਾਂਦਾ, ਯਾਰ ਮੇਰੇ ਖਾਤੇ ਨਾਲ ਤਾਂ ਬੈਂਕ ਜਮ੍ਹਾਂ ਕੀਤੇ ਆ, ਔਰ ਰਸੀਦ ਅਗਲੇ ਨੇ ਭੇਜ ਦਿੱਤੀ ਬੈਂਕ ਵਾਲਿਆਂ ਨੇ। ਉਸ ਤੋਂ ਬਾਅਦ ਪਟਿਆਲੇ ਦੇ ਜਿਹੜੇ ਬੰਦੇ ਦੇ ਪੈਸੇ ਦੇਣੇ ਹੁੰਦੇ, ਮੰਨ ਲਓ ਜਿਹੜਾ ਬੰਦਾ ਬਾਹਰੋਂ ਭੇਜਦਾ ਵੀ ਮੇਰਾ ਪਟਿਆਲੇ ਦੋਸਤ ਰਹਿੰਦਾ, ਉਹਦੀ ਮਾਂ ਦੇ ਇਲਾਜ ਵਾਸਤੇ ਪੈਸੇ ਚਾਹੀਦੇ, ਜਾਂ ਉਹ ਵੀ ਫੋਨ ਜੋ ਕਰਦਾ, ਫਿਰ ਲੱਗਦਾ ਨਹੀਂ ਪੂਰਾ ਵਿਸ਼ਵਾਸ ਹੋ ਜਾਂਦਾ, ਯਾਰ ਬੰਦਾ ਵਾਕਈ ਸਹੀ ਲੱਗਦਾ, ਜਾਂ ਕਿਸੇ ਦੇ ਪੈਸੇ ਪਾਤੇ ਨੇ?
ਗਰੇਵਾਲ ਸਾਹਿਬ, ਤੁਹਾਡੀ ਗੱਲ ਨਾਲ ਬਿਲਕੁਲ ਮੈਂ ਸਹਿਮਤ ਹਾਂ। ਜਿਨ੍ਹਾਂ ਨੂੰ ਇਹ ਰਸੀਦਾਂ ਤਦ ਹੀ ਪਾਈ ਜਾਂਦੀਆਂ ਤਦ ਹੀ ਇਹ ਆਪਣੇ ਬੈਂਕ ਦੇ ਹੈੱਡ ਆਫਿਸ ਚੋਂ ਕਾਲ ਆ ਜਾਂਦੀ ਆ, ਸਿਰਫ ਉਹਨਾਂ ਨੂੰ ਉਹਨਾਂ ਦਾ ਵਿਸ਼ਵਾਸ ਜਿੱਤਣ ਲਈ ਵੀ ਸਾਡੇ ਤੇ ਵਿਸ਼ਵਾਸ ਕਰਨ। ਜੋ 5 lakh ਰੁਪਏ ਆਪਾਂ ਕਿਸੇ ਨੂੰ ਦੇ ਦਿੰਦੇ ਆ, ਸਿਰਫ 5 lakh ਦੀ ਤੁਹਾਡੇ ਨਾਲ ਠੱਗੀ ਵੱਜਣੀ, ਉਹ ਜਿਹੜਾ 16 ਲੱਖ ਰੁਪਏ ਪਾਇਆ ਉਹ ਆਉਣਾ ਨਹੀਂ ਤੁਹਾਡੇ ਅਕਾਊਂਟ ਦੇ ਵਿੱਚ।
ਮਤਲਬ ਕਹਿ ਸਕਦੇ ਇਕੱਲੀ ਰਸੀਦ ਰਸੀਦ ਆ, ਪੈਸੇ ਨਹੀਂ ਹੈਗੇ ਖਾਤੇ 'ਚ।
ਨਾ, ਮੈਂ ਕਹਿੰਦਾ ਮੈਂ ਆਪਣੇ ਅਕਾਊਂਟ ਦੇ ਅਕਾਊਂਟ ਨੰਬਰ ਬਿਲਕੁਲ ਗਲਤ ਲਿਖ ਕੇ ਭੇਜਿਆ ਹੈ SBI ਦਾ। ਮੈਂ ਜੀ ਆਹ ਲਓ ਮੇਰਾ ਅਕਾਊਂਟ ਨੰਬਰ, ਤੇ ਉਹ ਬੈਂਕ ਮੈਨੇਜਰ ਨੂੰ ਕਿੱਦਾਂ ਪਤਾ ਲੱਗਿਆ ਵੀ ਮੇਰਾ ਜਦ ਕਿ ਅਕਾਊਂਟ ਬੋਲਦਾ ਨਹੀਂ ਉਸ ਨੰਬਰ ਤੇ, ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਤਿੰਦਰ ਸਿੰਘ ਦੇ ਨਾਂ ਤੇ ਹੀ ਅਕਾਊਂਟ ਹੈ ਜੀ?
ਵਾਹ ਜੀ ਵਾਹ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਚੋਰਾਂ ਨੂੰ ਮੋਰ ਪੈ ਗਏ ਨੇ। ਸਰਦਾਰ ਜੀ ਨੇ ਪੂਰਾ ਚੋਰਾਂ ਨੂੰ ਜਿਹੜਾ ਕਿ ਮੋਰ ਵਾਂਗੂ ਬਣਾਇਆ ਵਾ, ਇਸ ਕਰਕੇ ਜਿੱਥੇ ਕਿ ਚੋਰ ਸ਼ਾਤਰ ਹੁੰਦੇ ਨੇ, ਪਰ ਇਹ ਨਹੀਂ ਪਤਾ ਵੀ ਅਗਲੇ ਬੰਨੇ ਤੁਹਾਡਾ ਵੀ ਪਿਓ ਬੈਠਾ ਦਾ।